ਕੋਰਟ ਦੇ ਹੁਕਮਾਂ ਅਨੁਸਾਰ ਗਮਾਡਾ ਵੱਲੋਂ ਗੈਰ ਕਾਨੂੰਨੀ ਤੌਰ ਤੇ ਬਣੇ ਪੀਜੀ ਤੇ ਬਿਲਡਿੰਗਾਂ ਨੂੰ ਢਾਹਣ ਦਾ ਹੁਕਮ ਦਿੱਤੇ ਗਏ ਸਨ, ਜਿਸ ਨੂੰ ਲੈ ਕੇ ਗਮਾਡਾ ਦੀ ਟੀਮ ਬਲੌਂਗੀ ਵਿਖੇ ਪੁੱਜ ਗਈ, ਜੇ ਬਿਲਡਿੰਗਾਂ 'ਚ ਪੀਜੀ ਬਣੇ ਹੋਏ ਸਨ। ਕੱਲ੍ਹ ਉੱਥੇ ਦੇ ਬਿਜਲੀ ਦੇ ਕਨੈਕਸ਼ਨ ਤੇ ਪਾਣੀ ਦੇ ਕਨੈਕਸ਼ਨ ਕੱਟ ਦਿੱਤੇ ਗਏ ਸਨ। ਅੱਜ ਗਮਾਡਾ ਨੂੰ ਢਾਹਣ ਲਈ ਪੁੱਜੀ, ਲੋਕਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਆਹ ਤੁਹਾਨੂੰ ਸੁਣਾਉਂਦੇ ਹਾਂ ਲੋਕ ਕੀ ਕਹਿ ਰਹੇ ਨੇ ਵੀ ਬਿਨਾਂ ਨੋਟਿਸ ਦੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਦੋਂ ਕਿ ਕੋਰਟ ਨੇ ਸਮਾਂ ਦਿੱਤਾ ਹੈ ਕਿ ਪੰਜ ਅੱਠ ਤੱਕ ਇਹ ਕਾਰਵਾਈ ਕੀਤੀ ਜਾਵੇ। ਆਹ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਲੋਕ।
ਬਿਲਕੁਲ ਜੀ, ਨਜਾਇਜ਼ ਧੱਕਾ ਹੋਇਆ ਜੀ, ਸਾਨੂੰ ਦੱਸਿਆ ਵੀ ਨਹੀਂ ਗਿਆ। ਕ- ਕੱਟਣ ਤੋਂ ਬਾਅਦ ਮੈਨੂੰ ਪਤਾ ਲੱਗਿਆ।
ਕੋਈ ਨੋਟਿਸ ਨੋਟਿਸ ਵਗੈਰਾ ਨਹੀਂ ਦੇ ਕੇ ਗਏ ਤੁਹਾਨੂੰ?
ਬਿਲਕੁਲ ਕੋਈ ਨੋਟਿਸ ਨਹੀਂ ਦਿੱਤਾ ਗਿਆ ਜੀ। ਕੱਟਣ ਤੋਂ ਬਾਅਦ ਮੈਨੂੰ ਨੈਕਸਟ ਡੇ ਪਤਾ ਲੱਗਿਆ ਕਿ ਮਤਲਬ ਮੇਰੇ ਬਿਜਲੀ ਡਿਸਕਨੈਕਟ ਕਰ ਦਿੱਤੀ ਗਈ ਆ।
ਤੁਹਾਨੂੰ ਵਿਭਾਗ ਵੱਲੋਂ ਕੀ ਕਿਹਾ ਜਾ ਰਿਹਾ ਵੀ ਪੀ ਜਿਹੜਾ ਪੀਜੀ ਜਿਹੜੀ ਬਿਲਡਿੰਗ ਬਣੀ ਹੈ, ਉਸ ਨੂੰ ਗੈਰ ਕਾਨੂੰਨੀ ਦੱਸ ਦਿੰਦੇ ਤਾਂ ਉਹਨੂੰ ਢਾਇਆ ਜਾਵੇਗਾ?
ਬਿਲਕੁਲ ਜੀ, ਉਹਨਾਂ ਨੇ ਮੈਨੂੰ ਬਿਨਾਂ ਕਿਸੇ ਦੱਸੇ ਮੈਨੂੰ ਕਿਸੇ ਕੇਸ ਵਿੱਚ ਇਨਵੋਲਵ ਕਰਕੇ ਮੈਨੂੰ ਡਿਸਕਨੈਕਟ ਕਰਨ ਦੇ, ਮਤਲਬ ਚੌਵੀ ਘੰਟੇ ਦੇ ਵਿੱਚ ਖਾਲੀ ਕਰਨ ਦੇ ਤੇ ਡਿਮੋਲਿਸ਼ ਕਰਨ ਦੇ ਆਰਡਰ ਦਿੱਤੇ ਆ, ਜਦਕਿ ਕੋਰਟ ਵੱਲੋਂ ਆਰਡਰ ਹੈ ਕਿ ਪੰਜ ਅੱਠ ਮਤਲਬ ਤੱਕ ਕੀਤਾ ਜਾਵੇ। ਇਹ ਕਾਫੀ ਦਿਨ, ਆਲਮੋਸਟ ਦਸ ਡੇਜ਼ ਪਹਿਲਾਂ ਮਤਲਬ ਕਾਰਵਾਈ ਕਰਨ ਨੂੰ ਫਿਰ ਰਹੇ ਨੇ, ਜੋ ਕਿ ਬਿਲਕੁਲ ਧੱਕਾ ਹੈ।
ਠੀਕ ਹੈ। ਠੀਕ ਹੈ।
ਨਾ ਉਸ ਰਿਗਾਰਡਿੰਗ ਮੈਂ ਆਪਣਾ ਸਮਾਨ ਚੱਕ ਪਾ ਰਿਹਾ, ਨਾ ਕੁਝ ਕਰ ਪਾ ਰਿਹਾ। ਬਿਲਕੁਲ ਨਜਾਇਜ਼ ਧੱਕਾ ਹੋ ਰਿਹਾ ਜੀ। ਚੌਵੀ ਘੰਟੇ ਵਿੱਚ ਮੈਂ ਕਿੱਥੇ ਐਟ ਏ ਟਾਈਮ ਆਪਣਾ ਸਮਾਨ ਚੱਕ ਕੇ ਲੈ ਕੇ ਜਾਵਾਂਗਾ ਜੀ?
ਠੀਕ ਹੈ, ਤੇ ਇਹਦੇ ਵਾਸਤੇ ਤੁਸੀਂ ਹਾਈ ਕੋਰਟ ਦੇ ਵਿੱਚ ਕੋਈ ਅਪੀਲ ਦਾਇਰ ਨਹੀਂ ਕਰੋਗੇ?
ਬਿਲਕੁਲ ਕਰਾਂਗੇ ਜੀ, ਲੇਕਿਨ ਹਾਈ ਕੋਰਟ ਜਾਣ ਲਈ ਵੀ ਤਰੀਕ ਚਾਹੀਦੀ ਹੈ ਨਾ ਜੀ। ਅੱਜ ਆ ਰਹੇ ਨੇ, ਜਦ ਕਿ ਮੈਂ ਆਲਰੇਡੀ ਕਨਫਰਮ ਕਰਤਾ ਕਿ ਕੋਰਟ ਦਾ ਜਿਹੜਾ ਨੋਟਿਸ ਹੈ ਕਿ ਪੰਜ ਅੱਠ ਤੱਕ ਦਾ ਸਾਨੂੰ ਡਿਮੋਲੀਸ਼ਨ ਦਾ ਟਾਈਮ ਦਿੱਤਾ ਗਿਆ ਹੈ।
ਵੀਰੇ, ਪਹਿਲਾਂ ਤਾਂ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਸ ਗੱਲ ਦਾ ਕਿ ਤੁਹਾਡੇ ਮੀਟਰ ਕਨੈਕਸ਼ਨ ਕੱਟੇ ਜਾਣਗੇ।
ਠੀਕ ਹੈ।
ਕੱਲ੍ਹ ਆ ਕੇ ਉਹ ਮੀਟਰ ਕਨੈਕਸ਼ਨ ਕੱਟ ਗਏ ਆ ਔਰ ਵਿਦਆਊਟ ਨੇਮ ਐਨੀ ਇਨਫੋਰਮੇਸ਼ਨ, ਕੋਈ ਸਾਨੂੰ ਇਨਫੋਰਮੇਸ਼ਨ ਨਹੀਂ। ਪਾਣੀ ਦਾ ਤੇ ਬਿਜਲੀ ਦਾ ਕਨੈਕਸ਼ਨ ਸਾਡਾ ਕੱਟ ਦਿੱਤਾ ਗਿਆ ਹੈ ਤੇ ਹੁਣ ਉਹ ਸਾਨੂੰ ਆ ਕੇ ਕਹਿ ਰਹੇ ਆ ਕਿ ਅਸੀਂ ਇਹ ਬਿਲਡਿੰਗ ਢਾਉਣੀ ਹੈ। ਜਦੋਂ ਢਾਣੀ ਸੀ, ਪਹਿਲਾਂ ਬਣਨੇ ਕਿਉਂ ਦਿੱਤੀਆਂ? ਪਹਿਲਾਂ ਆ ਕੇ ਪਹਿਲਾਂ ਇਹ ਰੋਕ ਦਿੰਦੇ ਕੰਮ। ਦੋ ਹਜ਼ਾਰ ਇੱਕੀ ਚ ਪੀਜੀ ਬਣਿਆ ਸੀਗਾ, ਉਸ ਟਾਈਮ ਰੋਕ ਦਿੰਦੇ ਜੀ ਮਕਾਨ ਨੂੰ।
ਠੀਕ ਹੈ।
ਪਹਿਲਾਂ ਨਹੀਂ ਰੋਕੇ। ਅਠਾਸੀ ਦੀ ਰਜਿਸਟਰੀ ਹੈ ਸਾਡੇ ਕੋਲ, ਉਸ ਟਾਈਮ ਵੀ ਅਸੀਂ ਮਕਾਨ ਬਣਾਇਆ ਹੋਇਆ ਸੀਗਾ, ਹੁਣ ਵੀ ਅਸੀਂ ਇਸ 'ਚ ਮਕਾਨੇ ਬਣਾਇਆ ਹੋਇਆ ਹੈ, ਕਿਰਾਏਦਾਰ ਰਹਿ ਰਹੇ ਹਾਂ ਤੇ ਹੁਣ ਉਹਦਾ ਬਿਜਲੀ ਦਾ ਕਨੈਕਸ਼ਨ ਕੱਟਤਾ ਹੋਇਆ, ਹੁਣ ਸਾਰੇ ਕਿਰਾਏਦਾਰ ਤੰਗ ਨੇ ਜੀ। ਹੁਣ ਇਹ ਆ ਕੇ ਉਹਨਾਂ ਨੂੰ ਬਾਰ-ਬਾਰ ਪੁੱਡਾ ਵਾਲੇ ਕਹਿ ਰਹੇ ਆ ਅਸੀਂ ਪੀਜੀ ਢਾਉਣਾ ਹੈ, ਢਾਉਣਾ ਹੈ, ਖਾਲੀ ਕਰੋ।
ਬਿਲਕੁਲ ਜੀ, ਇਹ ਪੱਟ- ਕੱਟੇ ਗਏ ਨੇ। ਜਿਹੜੇ ਸਾਡੀ ਬਿਲਡਿੰਗ ਹੈ, ਉਸ ਦੇ ਵਿੱਚ ਫੈਮਿਲੀਜ਼ ਰਹਿੰਦੀਆਂ।
ਠੀਕ।
ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਇੰਟੀਮੇਸ਼ਨ ਤੋਂ ਸਾਡਾ ਉਹਨਾਂ ਨੇ ਬਿਜਲੀ ਦਾ ਕਨੈਕਸ਼ਨ ਕੱਟਿਆ ਜੀ, ਠੀਕ ਹੈ, ਤੇ ਸਾਨੂੰ ਕੋਈ ਨੋਟਿਸ ਨਹੀਂ ਆਇਆ ਉਸ ਚੀਜ਼ ਦਾ। ਤੇ
ਤੇ ਜੇਕਰ ਮੀਟਰ ਕੱਟਣ ਦੀ ਗੱਲ ਕਰੀਏ ਤੇ ਵਿਭਾਗ ਵੱਲੋਂ ਦੱਸਿਆ ਨਹੀਂ ਗਿਆ ਵੀ ਕਿ ਕਿਹੜਾ ਕਾਰਨ ਹੈ ਵੀ ਜਿਹੜਾ ਵੀ ਤੁਹਾਡੇ ਬਿਜਲੀ ਦਾ ਮੀਟਰ ਕੱਟਿਆ ਜਾ ਰਿਹਾ?
ਨਹੀਂ ਨਹੀਂ, ਉਹ ਕਹਿੰਦੇ ਇਲੀਗਲ ਬਿਲਡਿੰਗ ਹੈ। ਸਾਡੇ ਕੋਲ ਪ੍ਰੋਪਰ ਡਾਕੂਮੈਂਟੇਸ਼ਨ ਹੈ ਜੀ, ਸਾਡੇ ਰਜਿਸਟਰੀ ਪ੍ਰੋਪਰ ਹੈ, ਸਾਡਾ ਨਕਸ਼ਾ ਹੈ ਜੀ ਆਪਣਾ ਪੰਚਾਇਤ ਤੋਂ ਪਾਸ, ਠੀਕ ਹੈ। ਇਸ ਤੋਂ ਇਲਾਵਾ ਦੱਸੋ ਜੋ ਡਾਕੂਮੈਂਟ ਤੁਹਾਨੂੰ ਚਾਹੀਦਾ, ਅਸੀਂ ਕਰਦੇ ਹਾਂ ਪ੍ਰੋਵਾਈਡ।